ਵੀਡੀਓ ਦਫ਼ਤਰ ਅਸੀਂ 2 ਦਿਨ ਧੁੱਪੇ ਮੱਚਦੇ ਰਹੇ। ਇੱਕ ਦਿਨ ਦਾ ਸਾਨੂੰ ਭਰੋਸਾ ਦੇ ਕੇ ਤੋਰਤਾ ਵੀ ਕੱਲ ਨੂੰ ਥੋੜੀ ਐੜੀ ਵੀ ਚਲਾ ਦਾਂਗੇ ਝੱਖੜ ਵਾਲੇ ਦੀ, ਤੇ ਨਾਲ ਐੜੀ ਵੀ ਚਲਾ ਦਾਂਗੇ ਤੇ ਕੰਮ ਵੀ ਕੱਲ ਨੂੰ ਤੁਹਾਨੂੰ ਮਸਟਰ ਰੋਲ ਕੱਢ ਦਾਂਗੇ। ਕੱਲ ਵੀ ਗਿਆ, ਪਰਸੋਂ ਵੀ ਗਿਆ, ਤਿੰਨਾਂ ਦਿਨਾਂ ਤੋਂ ਫੇਰ ਅਸੀਂ ਆਏ। ਅਸੀਂ 1-2 ਵਜੇ ਤੱਕ ਬੈਠੇ ਉੱਥੇ ਧੁੱਪੇ ਮੱਚਦੇ ਰਹੇ। ਕਿਸੇ ਨੇ ਉਹਨਾਂ ਦੀ ਧੌਣ 'ਚ ਐਡਾ ਕਿੱਲਾ, ਕਿਸੇ ਨੇ ਗੱਲ ਨਹੀਂ ਸੁਣੀ। ਫਿਰ ਜਦੋਂ ਅਸੀਂ ਇੰਨੇ ਲੋਕ ਗਰਮੀ 'ਚ ਮਰੀ ਜਾਂਦੇ ਆ, ਤੁਸੀਂ ਵੇਖ ਲਓ ਕਹਿਰ ਦੀ ਧੁੱਪ ਪੈਂਦੀ ਆ, ਜਦੋਂ ਕੋਈ ਗੱਲ ਨਹੀਂ ਸੁਣਦਾ ਕੀ ਹੋਊਗਾ? ਜੇ ਅਸੀਂ ਡਲੇ ਮਾਰਦੇ ਉਹਦੇ ਤਾਂ ਵੀ ਮਰਦੇ, ਜੇ ਉਹਨਾਂ ਦੇ ਬਾਹਰ ਭੇੜਦੇ ਤਾਂ ਵੀ ਮਰਦੇ। ਸਾਡੇ ਕੋਲੇ ਕੀ ਸੀਗਾ? ਜੇ ਅਸੀਂ ਸੜਕ ਰੋਕਦੇ ਤਾਂ ਲੋਕ ਗਾਲਾਂ ਕੱਢਦੇ ਆ। ਅਸੀਂ ਤੇ ਚਿੱਤ 'ਚ ਭੁਲੇਖਾ ਵੀ ਅਸੀਂ ਪਹਿਲਾਂ ਪਰਚਾ ਪਤਾ ਹੀ ਪਿੱਛੇ ਹਟ ਗਏ ਸੀ, ਅਸੀਂ ਪਿੱਛੇ ਪੁੱਛੇ ਕੋਈ ਨਹੀਂ ਹਟੇ ਸੀਗੇ। ਕੁਛ ਵੀ ਨਹੀਂ ਇਕੱਠ, ਜਦੋਂ ਅਸੀਂ ਅਨਾਊਂਸਮੈਂਟ ਕੀਤੀ ਪਿੰਡਾਂ 'ਚ, ਇਹਦੋਂ ਵੀ ਵੱਡਾ ਇਕੱਠ ਕਰਾਂਗੇ। ਅਸੀਂ ਨਾ ਗੇਟ ਬੰਦ ਕਰਨਾ, ਹੁਣ ਸਾਨੂੰ ਪਤਾ ਲੱਗਿਆ ਨਾ ਅਸੀਂ ਲਾਈਟ ਕੱਟਣੀ ਆ, ਇਹਨਾਂ ਦੇ ਗੇਟ 'ਚ ਧਰਨਾ ਲਾ ਕੇ ਰੱਖਾਂਗੇ, ਸਾਰੀ ਕੰਧ ਰੋਕਾਂਗੇ, ਇਹਨਾਂ ਨੂੰ ਨਾ ਨਿਕਲਣ ਦੇਵਾਂਗੇ ਤੇ ਨਾ ਅਸੀਂ ਬਾਹਰ ਜਾਣ ਦੇਵਾਂਗੇ ਤੇ ਨਾ ਜਾਵਾਂਗੇ, ਭਾਵੇਂ ਉੱਥੇ ਭੁੱਖੇ ਰਹੀਏ ਤੇ ਰਹੀਏ।
ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਇਸ ਟਾਈਮ ਐਸਡੀਐਮ ਦਫ਼ਤਰ ਜੈਤੋ ਦੇ ਵਿੱਚ ਖੜੇ ਹੋਏ ਆ, ਜਿੱਥੇ ਮਜ਼ਦੂਰਾਂ ਦੇ ਵੱਲੋਂ ਆਪਣਾ ਧਰਨਾ ਜਿਹੜਾ ਉਹ ਲਾਇਆ ਗਿਆ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਧਰਨੇ ਦੇ ਵਿੱਚ ਪਹੁੰਚੇ ਮਜ਼ਦੂਰ ਆਗੂ, ਮਜ਼ਦੂਰ ਬੀਬੀਆਂ ਵੀ ਮੌਜੂਦ ਆ ਕਿ ਪੂਰੇ ਦਾ ਪੂਰਾ ਮਸਲਾ ਕੀ ਹੈ, ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮਜ਼ਦੂਰ ਯੂਨੀਅਨ ਦੇ ਆਗੂ ਵੀ ਮੌਜੂਦ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ। ਸਵਾਗਤ ਆ ਪ੍ਰਧਾਨ ਜੀ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਆ, ਕਿਉਂਕਿ ਤੁਸੀਂ ਸਾਨੂੰ ਸਾਥ ਦਿੰਦੇ ਹੀ ਰਹਿੰਦੇ ਆ, ਤੁਹਾਡੇ ਨਾਲ ਹੀ ਸਾਡੀ ਗੱਲ ਪਹੁੰਚਦੀ ਆ। ਜੋ ਕਿ ਤੁਹਾਨੂੰ ਪਤਾ ਹੀ ਆ, ਵੀਡੀਓ ਦਫ਼ਤਰ ਅਸੀਂ 2 ਦਿਨ ਧੁੱਪੇ ਮੱਚਦੇ ਰਹੇ। ਇੱਕ ਦਿਨ ਦਾ ਸਾਨੂੰ ਭਰੋਸਾ ਦੇ ਕੇ ਤੋਰਤਾ ਵੀ ਕੱਲ ਨੂੰ ਥੋੜੀ ਐੜੀ ਵੀ ਚਲਾ ਦਾਂਗੇ ਝੱਖੜ ਵਾਲੇ ਦੀ, ਤੇ ਨਾਲ ਐੜੀ ਵੀ ਚਲਾ ਦਾਂਗੇ ਤੇ ਕੰਮ ਵੀ ਕੱਲ ਨੂੰ ਤੁਹਾਨੂੰ ਮਸਟਰ ਰੋਲ ਕੱਢ ਦਾਂਗੇ। ਕੱਲ ਵੀ ਗਿਆ, ਪਰਸੋਂ ਵੀ ਗਿਆ, ਤਿੰਨਾਂ ਦਿਨਾਂ ਤੋਂ ਫੇਰ ਅਸੀਂ ਆਏ। ਅਸੀਂ 1-2 ਵਜੇ ਤੱਕ ਬੈਠੇ ਉੱਥੇ ਧੁੱਪੇ ਮੱਚਦੇ ਰਹੇ। ਕਿਸੇ ਨੇ ਉਹਨਾਂ ਦੀ ਧੌਣ 'ਚ ਐਡਾ ਕਿੱਲਾ, ਕਿਸੇ ਨੇ ਗੱਲ ਨਹੀਂ ਸੁਣੀ। ਜਦੋਂ ਗੱਲ ਨਹੀਂ ਸੁਣੀ ਤੇ ਫਿਰ ਜਦੋਂ ਅਸੀਂ ਇੰਨੇ ਲੋਕ ਗਰਮੀ 'ਚ ਮਰੀ ਜਾਂਦੇ ਆ, ਤੁਸੀਂ ਵੇਖ ਲਓ ਕਹਿਰ ਦੀ ਧੁੱਪ ਪੈਂਦੀ ਆ, ਜਦੋਂ ਕੋਈ ਗੱਲ ਨਹੀਂ ਸੁਣਦਾ ਕੀ ਹੋਊਗਾ? ਜੇ ਅਸੀਂ ਡਲੇ ਮਾਰਦੇ ਉਹਦੇ ਤਾਂ ਵੀ ਮਰਦੇ, ਜੇ ਉਹਨਾਂ ਦੇ ਬਾਹਰ ਭੇੜਦੇ ਤਾਂ ਵੀ ਮਰਦੇ। ਸਾਡੇ ਕੋਲੇ ਕੀ ਸੀਗਾ? ਜੇ ਅਸੀਂ ਸੜਕ ਰੋਕਦੇ ਤਾਂ ਲੋਕ ਗਾਲਾਂ ਕੱਢਦੇ ਆ। ਅਸੀਂ ਸੌਖਾ ਤਜਰਬਾ ਵਰਤਣ ਲੱਗੇ, ਅਸੀਂ ਕਿਹਾ ਚੱਲ ਐਂ ਕਰਦੇ ਆ ਵੀ ਅਸੀਂ ਵੀ ਗਰਮੀ 'ਚ ਮਰਦੇ ਆ, ਲਾਈਟ ਦੇ ਤਾਂ ਕੱਟ ਲੱਗਦੇ ਹੀ ਰਹਿੰਦੇ ਆ, ਆਪਾਂ ਇਹਨਾਂ ਦੀ ਲਾਈਟ ਬੰਦ ਕਰ ਦੋ।
ਕੀ ਲਾਈਟ ਕੱਟਣਾ ਠੀਕ ਜਾਇਜ਼ ਆ ਉਹ?
ਜਦੋਂ ਹੁਣ ਗੱਲ ਨਾ ਸੁਣੋ ਕੀ ਕਰੂਗਾ? ਤੁਸੀਂ ਸਿਆਣੇ ਆ, ਫਿਰ ਕੀ ਕਰੂਗਾ ਕੋਈ ਵੀ? ਜਦੋਂ ਗੱਲ ਨਾ ਸੁਣੂਗਾ, ਰੋੜਾ ਮਾਰਦੇ ਤਾਂ ਵੀ ਪਰਚਾ ਹੋਣਾ ਸੀਗਾ, ਜੇ ਉਹਨਾਂ ਦਾ ਬਾਰ ਬੰਦ ਕਰਦੇ ਤਾਂ ਵੀ ਪਰਚਾ ਹੋਣਾ ਸੀ। ਪਿਛਲੇ ਦਿਨੀ ਅਸੀਂ ਉਹਨਾਂ ਦੇ ਗੇਟ ਨੂੰ ਤਾਲਾ ਲਾਇਆ ਸੀ ਵੱਡੇ ਨੂੰ, ਤਾਂ ਵੀ ਪਰਚਾ ਹੋਇਆ।
ਪਰਚਾ ਤਾਂ ਫਿਰ ਹੁਣ ਵੀ ਹੋਊਗਾ, ਉਹ ਕਹਿੰਦੇ ਸਰਕਾਰੀ ਪ੍ਰਾਪਰਟੀ ਨੂੰ ਡੈਮੇਜ ਕੀਤਾ।
ਜਦੋਂ ਹੁਣ ਕੱਟ ਲੱਗਦਾ ਉਹਦਾ ਪਰਚਾ ਪਾਉਣ ਬਿਜਲੀ ਵਾਲਿਆਂ ਤੇ ਫਿਰ।
ਕੱਟ ਲੱਗਦਾ, ਸਾਰੀ ਸਾਰੀ ਦਿਹਾੜੀ ਦਾ ਲੱਗਦਾ, ਉਹ ਤੇ ਕਿਉਂ ਨਹੀਂ ਪਾਉਂਦੇ? ਪਰ ਇਹ ਮਜ਼ਦੂਰਾਂ ਨਾਲ ਧੱਕਾ, ਉਹਨਾਂ ਦੇ ਚਿੱਤ 'ਚ ਭੁਲੇਖਾ ਵੀ ਅਸੀਂ ਪਹਿਲਾਂ ਪਰਚਾ ਪਤਾ ਹੀ ਪਿੱਛੇ ਹਟ ਗਏ ਸੀ। ਅਸੀਂ ਪਿੱਛੇ ਪੁੱਛੇ ਕੋਈ ਨਹੀਂ ਹਟੇ ਸੀਗੇ। ਅਸੀਂ ਸਿਰਫ ਲੋਕਾਂ ਤੋਂ ਤਾਂ ਇੰਨਾ ਕੁ ਪਿੱਛੇ ਹਟੇ ਸੀ, ਇੱਕ ਤਾਂ ਸਾਡੇ ਆਗੂ ਦਾ ਵਿਆਹ ਹੋ ਗਿਆ ਸੀ ਵੀ ਚੱਲ ਆਪਾਂ ਥੋੜਾ ਡਿਲੇ ਕਰ ਲਈਏ। ਉਹਨਾਂ ਨੂੰ ਐ ਵੀ ਡਰਦੇ ਹਟੇ ਆ, ਡਰਦੇ ਡੁਰਦੇ ਹੈ ਨਹੀਂ। ਇਹਨਾਂ ਦੇ ਐ ਆ ਵੀ ਪਰਚਾ ਕੱਟਤਾ, ਇਹ ਪਿੱਛੇ ਹਟ ਜਾਣਗੇ, ਹਟਦੇ ਨਹੀਂ। ਆਹ ਤਾਂ ਕੁਛ ਵੀ ਨਹੀਂ ਇਕੱਠ, ਜਦੋਂ ਅਸੀਂ ਅਨਾਊਂਸਮੈਂਟ ਕੀਤੀ ਪਿੰਡਾਂ 'ਚ, ਇਦੋਂ ਵੀ ਵੱਡਾ ਇਕੱਠ ਕਰਾਂਗੇ। ਅਸੀਂ ਨਾ ਗੇਟ ਬੰਦ ਕਰਨਾ, ਹੁਣ ਸਾਨੂੰ ਪਤਾ ਲੱਗਿਆ ਨਾ ਅਸੀਂ ਲਾਈਟ ਕੱਟਣੀ ਆ, ਇਹਨਾਂ ਦੇ ਗੇਟ 'ਚ ਧਰਨਾ ਲਾ ਕੇ ਰੱਖਾਂਗੇ, ਸਾਰੀ ਕੰਧ ਰੋਕਾਂਗੇ, ਇਹਨਾਂ ਨੂੰ ਨਾ ਨਿਕਲਣ ਦੇਵਾਂਗੇ ਤੇ ਨਾ ਅਸੀਂ ਬਾਹਰ ਜਾਣ ਦੇਵਾਂਗੇ ਤੇ ਨਾ ਜਾਵਾਂਗੇ, ਭਾਵੇਂ ਉੱਥੇ ਭੁੱਖੇ ਰਹੀਏ ਤੇ ਰਹੀਏ।
ਅੱਛਾ ਬਾਈ, ਭਗਵੰਤ ਮਾਨ ਦੀ ਸਰਕਾਰ ਜਦੋਂ 2022 ਤੋਂ ਪਹਿਲਾਂ ਬਣਨਾ ਸੀ ਤਾਂ ਉਹ ਇੱਕ ਗੀਤ ਗਾਉਂਦੇ ਹੁੰਦੇ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ। ਤੁਸੀਂ ਅੱਜ ਵੀ ਧਰਨੇ ਲਾ ਰਹੇ ਹੋ, ਕਹਿੰਦੇ ਸੀ ਕੋਈ ਧਰਨਾ ਨਹੀਂ ਲੱਗੂਗਾ, ਫਿਰ ਬਦਲਾਅ ਕਿੱਥੇ ਜੇ ਖੜ ਗਿਆ?
ਆ ਬਦਲਾਅ ਆਇਆ ਤਾਂ ਪਿਆ ਆ, ਮਘਦਾ ਹੀ ਆ ਸੂਰਜ, ਇਹ ਕੰਮਾਂ ਤੇ ਹੀ ਮਘਦਾ। ਕੰਮ ਤੇ ਇਹਦਾ ਕੀ ਮਘਣਾ ਵੀ ਚੁੱਲ੍ਹਾ ਉਹਨੇ ਤਾਂ ਬਣਾਇਆ ਸੀ ਚੁੱਲ੍ਹਾ ਮਘਦਾ ਰਵੇ, ਤੇ ਆ ਰੱਬ ਨੇ ਉੱਤੋਂ ਦੀ ਮਘਾਤਾ ਤੇ ਉਹ ਜਿਹੜੇ ਇਹਨਾਂ ਦੇ ਰੱਖੇ ਆ, ਆਪਾਂ ਤਾਂ ਮਨ ਤਾਂ ਸਾਡਾ ਬਹੁਤ ਕਰਦਾ ਵੀ ਮੰਦਾ ਚੰਗਾ ਬੋਲ ਗਏ, ਪਰ ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ। ਪਰ ਆ ਜਿਹੜੇ ਬਿਠਾਏ ਆ ਕੁਰਸੀਆਂ ਤੇ, ਇਹਨਾਂ ਨੂੰ ਐ ਸਦਾ ਹੀ ਬੈਠੇ ਰਹਿਣਾ, ਇਹਨਾਂ ਨੂੰ ਵੀ 3 ਮਣ ਲੱਕੜਾਂ 'ਚ ਹੀ ਸੜਨਾ ਪੈਣਾ। 3 ਫੁੱਟ ਹੀ ਜਗ੍ਹਾ ਆਪਾਂ ਨੂੰ ਮਿਲਣੀ ਮਜ਼ਦੂਰਾਂ ਨੂੰ ਤੇ 3 ਫੁੱਟ ਹੀ ਇਹਨਾਂ ਨੂੰ ਮਿਲਣੀ, ਲੈ ਕੇ ਕਿਸੇ ਨੇ ਕੁਛ ਨਹੀਂ ਜਾਣਾ। ਪਰ ਇਹਨਾਂ ਦਾ ਅੰਤ ਵੇਲਾ ਬਹੁਤ ਮਾੜਾ ਹੋਊਗਾ।
ਨਹੀਂ, ਅੱਛਾ, ਭਗਵੰਤ ਮਾਨ ਸਰਕਾਰ ਇਹ ਕਹਿੰਦੀ ਹੁੰਦੀ ਸੀ ਕਿ ਮੰਨ ਲਓ ਕਿਸੇ ਵੀ ਮਜ਼ਦੂਰ ਨੂੰ, ਕਿਸਾਨ ਨੂੰ, ਕਿਸੇ ਵੀ ਬੰਦੇ ਨੂੰ ਕੋਈ ਵੀ ਦੁੱਖ ਤਕਲੀਫ ਆ, ਸਾਡੇ ਐਮਐਲਏ ਐਮਪੀ ਆਇਆ ਕਰਨਗੇ ਦੁੱਖ ਤਕਲੀਫਾਂ ਸੁਣਨ। ਤੁਸੀਂ ਪਿਛਲੇ ਦਿਨਾਂ 'ਚ ਧਰਨਾ ਲਾਇਆ, ਕੋਈ ਅਧਿਕਾਰੀ, ਕੋਈ ਐਮਐਲਏ, ਕੋਈ ਐਮਪੀ ਆਇਆ ਉੱਥੇ?
ਕੋਈ ਵੀ ਨਹੀਂ ਆਇਆ। ਇੱਥੇ ਆਉਣਾ ਤਾਂ ਤੁਸੀਂ ਛੱਡੋ, ਆ ਪਿੱਛੇ ਜੇ ਅਸੀਂ ਸੰਗਰੂਰ ਗਏ ਸੀ, ਉਦੋਂ ਤੁਹਾਡੇ ਸਾਹਮਣੇ ਹੀ ਆ, ਮਜ਼ਦੂਰਾਂ ਨੇ ਇੱਕ ਕੀ ਕਿਹਾ, ਕੁਛ ਨਹੀਂ ਕੁੱਟ ਮਾਰਨੀ ਕਿਸੇ ਦੇ, ਕੁਛ ਨਹੀਂ ਕਰਨਾ, ਸਿਰਫ ਮਜ਼ਦੂਰਾਂ ਨੇ ਇੱਕ ਭਗਵੰਤ ਮਾਨ ਦਾ ਕੁੰਡਾ ਖੜਕਾ ਕੇ ਬੈਠਣਾ ਸੀ ਵੀ ਸਾਡੇ ਨਾਲ ਗੱਲਬਾਤ ਕਰ। ਤੇ ਉਹਨਾਂ ਨੇ ਕੀ ਕੀਤਾ, 2 ਕਿਲੋਮੀਟਰ ਤੋਂ ਪਹਿਲਾਂ ਹੀ ਉਹਨਾਂ ਨੇ ਮਜ਼ਦੂਰਾਂ ਤੇ ਲਾਠੀ ਚਾਰਜ ਕਰਾਤਾ। ਦੱਸੋ ਵੀ ਕਿੱਧਰ ਦੀ ਇਹ ਆਮ ਆਦਮੀ ਆ? ਸਾਨੂੰ ਤਾਂ ਆਮ ਆਦਮੀ ਉਦੋਂ ਹੀ ਸੀਗੇ ਇਹ। ਹੁਣ ਤਾਂ ਜਦੋਂ ਕਹਿੰਦੇ ਵੋਟਾਂ ਪੈ ਜਾਂਦੀਆਂ, ਉਦੋਂ ਕਹਿੰਦੇ ਆਮ ਲੋਕਾਂ ਦਾ ਆਮ ਨਹੀਂ ਰਹਿ ਜਾਂਦਾ, ਉਹ ਖਾਸ ਦਾ ਰਹਿ ਜਾਂਦਾ। ਉਹ ਖਾਸ ਲੋਕ ਹੋ ਗਏ ਹੁਣ। ਕੋਈ ਉਹਨਾਂ ਨੂੰ ਮਜ਼ਦੂਰ ਤਾਂ ਕੀੜੇ ਮਕੌੜੇ ਦਿਸਦੇ ਆ, ਉਹਨਾਂ ਦੀ ਜੀਭ ਸੜ ਜੇ। ਆਪਾਂ ਕਹਿੰਦੇ ਆ ਜਿਹੜਾ ਭਗਵੰਤ ਮਾਨ ਬਣਿਆ ਬੈਠਾ, ਜਿਹੜਾ ਕਹਿੰਦਾ ਸੀ ਮਜ਼ਦੂਰਾਂ ਦਾ ਮੁੰਡਾ ਮੈਂ, ਮਜ਼ਦੂਰ ਪੱਖੀ ਇੱਕ ਉਹਨੇ ਲਫ਼ਜ਼ ਵੀ ਕਿਹਾ ਹੋਵੇ ਤਾਂ ਕਿਤੇ ਤੱਕ ਮਰਜ਼ੀ ਜਾ ਵੜੋ।
ਅੱਛਾ ਭੈਣ ਜੀ, ਲਗਾਤਾਰ ਸਰਕਾਰ ਇਹ ਕਹਿੰਦੀ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ, ਧਰਨਾ ਨਹੀਂ ਕੋਈ ਵੀ ਲੱਗੂਗਾ, ਸਾਰਿਆਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣੀ ਜਾਊਗੀ, ਪਰ ਤੁਸੀਂ ਹਜੇ ਵੀ ਧਰਨੇ ਲਾ ਰਹੇ ਹੋ, ਕੀ ਕਾਰਨ ਹੈ ਫਿਰ?
ਹੁਣ ਤਾਂ ਇਦੋਂ ਵੱਧ ਧਰਨੇ ਲੱਗ ਗਏ, ਇਦੋਂ ਵੀ ਵੱਧ ਗਏ ਹੁਣ ਤਾਂ ਧਰਨੇ, ਜਦੋਂ ਗਰੀਬਾਂ ਦੀ ਕੋਈ ਸੁਣਦਾ ਹੀ ਨਹੀਂਗਾ। ਉਹ ਤਾਂ ਕਹਿੰਦਾ ਸੀ ਨਾ, ਮਘਦਾ ਰਹੀਂ ਸੂਰਜਾ ਕੰਮੀਆਂ ਦੇ ਵਿਹੜੇ, ਉਹ ਤਾਂ ਬੁਝਦਾ ਰਹਿ ਗਿਆ ਸਾਡੇ ਲਈ ਤਾਂ, ਗਰੀਬਾਂ ਲਈ ਤਾਂ ਬੁਝ ਹੀ ਗਿਆ। ਜਦੋਂ ਅਸੀਂ ਤਾਂ ਉਹੀ ਧਰਨੇ ਲਾਉਣੇ ਆ, ਉਦੋਂ ਅੱਗੇ ਤਾਂ ਘੱਟ ਲੱਗਦੇ ਸੀ, ਹੁਣ ਇਦੋਂ ਵੀ ਵੱਧ ਲੱਗਦੇ ਆ। ਹੁਣ ਤਾਂ ਸਾਨੂੰ ਜਮਾ ਹੀ ਨਹੀਂ ਕੰਮ ਮਿਲਦਾ, ਕਿਤੇ 100 ਦਿਨ ਦਾ ਕੰਮ ਮਿਲਦਾ ਸੀ, ਹੁਣ 8ਵਾਂ ਮਹੀਨਾ ਚੜ੍ਹਨ ਵਾਲਾ, ਸਿਰਫ 6 ਦਿਨ ਕੰਮ ਚੱਲਿਆ ਸਾਡਾ।
ਨਹੀਂ, ਸਰਕਾਰ ਤਾਂ ਕਹਿੰਦੀ ਵੀ ਅਸੀਂ ਤਾਂ ਹਮੇਸ਼ਾ ਹੀ ਲੋਕਾਂ ਦੇ ਲਈ ਕੰਮ ਕਰਨੇ, ਖਾਸ ਕਰਕੇ ਮਜ਼ਦੂਰਾਂ ਦੇ ਲਈ।
ਤੇ ਦੇਖੀ ਤਾਂ ਜਾਂਦੇ ਤੁਸੀਂ ਮਜ਼ਦੂਰਾਂ ਦੇ ਕਿੰਨੇ ਕੰਮ ਹੋ ਰਹੇ ਆ ਗਰਮੀ ਦੇ ਵਿੱਚ, ਹੁਣ ਤਾਂ ਕਹਿਰ ਗਰਮੀ ਦਾ, ਤੇ ਹੁਣ ਅਸੀਂ ਵੇਖ ਲਓ ਸੜਕਾਂ ਤੇ ਫਿਰਦੇ ਆ।
ਤੇ ਕਿਹੜੇ ਕੋਈ ਕੰਮ ਨਹੀਂ ਸਾਡਾ ਗਰੀਬਾਂ ਦਾ ਤਾਂ ਕੋਈ ਨਹੀਂ, ਗਰੀਬ ਤਾਂ ਉੱਥੇ ਹੀ ਹੈ।
ਅੱਛਾ ਭੈਣ ਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਪ੍ਰਦਰਸ਼ਨ ਕੀਤਾ ਉੱਥੇ ਬੀਡੀਪੀਓ ਦਫ਼ਤਰ, ਕਿਹੜੀਆਂ ਮੰਗਾਂ ਸੀਗੀਆਂ ਤੁਹਾਡੀਆਂ?
ਸਾਡੀ ਇੱਕ ਆਈਡੀ ਰੱਦ ਕੀਤੀ ਸੀਗੀ ਸਿਆਸੀ ਸਹਿ ਤੇ ਜੀ। ਇੱਕ ਤਾਂ ਅਸੀਂ ਆਪਦੀ ਆਈਡੀ ਬਹਾਲ ਕਰਨੀ ਸੀ ਤੇ ਇੱਕ ਸਾਨੂੰ ਕੰਮ ਚਾਹੀਦਾ ਸੀਗਾ। ਤੇ ਅੱਜ ਸਾਡਾ ਤੀਜਾ ਧਰਨਾ, ਉਹ ਹਰ ਵਾਰ ਸਾਨੂੰ ਲਾਰੇ ਲਾ ਕੇ ਮੋੜ ਦਿੰਦੇ ਆ।
ਨਹੀਂ, ਆਈਡੀ ਤੁਹਾਡੀ ਕਾਹ ਤੋਂ ਰੱਦ ਕੀਤੀ? ਕੋਈ ਕੁਆਲੀਫਿਕੇਸ਼ਨ ਦਾ ਰੌਲਾ ਸੀਗਾ ਕਿ ਜਾਂ ਕੋਈ ਵੈਸੇ ਹੀ ਰੱਦ ਕਰ?
ਵੈਸੇ ਹੀ ਰੱਦ ਕਰਤੀ ਜੀ ਉਹਨਾਂ ਨੇ, ਸਿਆਸੀ ਸਹਿ ਤੇ ਵੀ ਆਪਦਾ ਅਸੀਂ ਬੰਦਾ ਲਾਉਣਾਗਾ ਮੇਟ।
ਕਿੰਨਾ ਨੇ ਲਾਉਣਾ?
ਆਮ ਆਦਮੀ ਪਾਰਟੀ ਵਾਲਿਆਂ ਨੇ।
ਤੁਸੀਂ ਪਹਿਲਾਂ ਦੇ ਕਿੰਨੇ ਟਾਈਮ ਤੋਂ ਲੱਗੇ ਹੋਏ ਹੋ?
2 ਸਾਲ ਤੋਂ ਮੈਂ ਮੇਟ ਸੀਗੀ ਜੀ ਝੱਖੜ ਵਾਲੇ 'ਚ।
ਅੱਛਾ, ਝੱਖੜ ਵਾਲੇ ਪਿੰਡ ਤੋਂ ਆ ਤੁਸੀਂ?
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਕੰਮ ਆ ਜਿਹੜਾ ਉਹ ਪ੍ਰੋਪਰ ਮਿਲ ਜਾਂਦਾ ਕਿ ਨਹੀਂ?
ਨਹੀਂ ਜੀ।
ਕਿਉਂਕਿ ਜਿਹੜੀ ਨਰੇਗਾ ਮਨਰੇਗਾ ਸਕੀਮ ਆ, ਉਹਦੇ ਤਹਿਤ ਇਹ ਹੁੰਦਾ ਵੀ ਪੂਰਾ ਸਾਲ ਕੰਮ ਮਿਲਣਾ ਹੁੰਦਾ। ਤੁਹਾਨੂੰ ਸਾਲ ਦੇ ਵਿੱਚ ਕਿੰਨੇ ਦਿਨ ਕੰਮ ਮਿਲਦਾ?
ਸਾਲ ਦੇ ਵਿੱਚ 6 ਦਿਨ ਕੰਮ ਮਿਲਿਆ ਜੀ, 8ਵਾਂ ਮਹੀਨਾ ਹੋ ਗਿਆ ਗਾ ਹੁਣ।
ਨਹੀਂ ਫਿਰ ਨਹੀਂ, ਸਰਕਾਰ ਤਾਂ ਇਹ ਕਹਿੰਦੀ ਸੀਗੀ ਵੀ ਮਜ਼ਦੂਰ ਆ ਜਿਹੜੇ, ਉਹਨਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ ਤੇ ਬੀਬੀਆਂ ਨੂੰ ਤਾਂ ਅਸੀਂ ਰਸੋਈ ਖਰਚਾ ਵੀ ਦਿਆ ਕਰਾਂਗੇ।
ਕੋਈ ਬਦਲਾਅ ਨਹੀਂ ਆਇਆ ਜੀ। ਹੁਣ ਜਿਹੜੇ ਬਜ਼ੁਰਗ ਆ ਉਹ ਧੁੱਪੇ ਫਿਰਦੇ ਹੈਗੇ ਕੰਮ ਦੀ ਮੰਗ ਲਈ ਤੇ ਕੋਈ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ ਹੈਗਾ।
ਅੱਛਾ ਮਾਤਾ, ਤੁਸੀਂ ਇੱਥੇ ਐਸਡੀਐਮ ਦਫ਼ਤਰ ਆਏ ਹੋ। ਸਰਕਾਰ ਇਹ ਕਹਿੰਦੀ ਸੀ ਵੀ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ ਜੀ, ਅਸੀਂ ਪਹਿਲ ਦੇ ਆਧਾਰ ਤੇ ਮਜ਼ਦੂਰਾਂ ਦੀ ਗੱਲ ਸੁਣਿਆ ਕਰਾਂਗੇ। ਹਜੇ ਤੱਕ ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ, ਕੀ ਕਾਰਨ ਮੰਨਦੇ ਹੋ?
ਨਹੀਂ ਜੀ, ਕੁਛ ਨਹੀਂ ਸੁਣਿਆ ਜਾ ਰਿਹਾ ਤੇ ਧਰਨੇ ਵੀ ਵੱਧ ਗਏ ਆ ਜੀ ਤੇ ਆਈਡੀ ਵੀ ਕੱਟੀ ਗਈ। ਆਈਡੀ ਚਲਾਉਣੀ ਚਾਹੀਦੀ ਆ, ਇਹ ਮੇਟ ਸਾਨੂੰ ਮਿਲਣਾ ਚਾਹੀਦਾ। ਤੇ ਬਾਕੀ ਜੀ ਸਾਨੂੰ ਕਹਿੰਦੇ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਵੋਟਾਂ ਸਾਥੋਂ ਲੈ ਲੈਂਦੇ ਆ, ਅਸੀਂ ਜੀ ਉਹਨਾਂ ਨੂੰ ਹੀ ਪਾਤਾ। ਕਹਿੰਦੇ ਤੀਜੀ ਪਾਰਟੀ ਆਉਣੀ ਚਾਹੀਦੀ, ਉਹ ਆ ਗਈ। ਸਾਡਾ ਜੀ ਕੁਛ ਨਹੀਂ ਕੀਤਾ ਤੇ ਕਹਿੰਦੇ ਹਜ਼ਾਰ ਹਜ਼ਾਰ ਬੁੜੀਆਂ ਦੇ ਖਾਤੇ 'ਚ ਪਾਵਾਂਗੇ, ਉਹ ਨਹੀਂ ਪਾਇਆ ਜੀ।
ਨਹੀਂ, ਉਹ ਤਾਂ ਕਹਿੰਦੇ ਸੀਗੇ ਵੀ ਹੁਣ ਤਾਂ 1100 ਦਾ ਐਲਾਨ ਕਰਤਾ ਜੀ ਭਗਵੰਤ ਮਾਨ।
ਨਾ ਜੀ, ਕੁਛ ਨਹੀਂ ਕੀਤਾ।
ਪੈਨਸ਼ਨ ਪੁਨਸ਼ਨ ਮਿਲ ਜਾਂਦੀ?
ਨਾ ਜੀ, ਪੈਨਸ਼ਨ ਵੀ ਨਹੀਂ ਵੱਜਦੀ ਗੀ। ਵੋਟ ਕਾਰਡ ਤੇ ਉਮਰ ਘੱਟ ਆ ਜੀ, ਉਹ ਤੇ ਵੀ ਕਹਿੰਦੇ ਵੀ ਇੱਕੋ ਜਿਹੀ ਉਮਰ ਹੋਣੀ ਚਾਹੀਦੀ ਆ, ਵੀ ਇਹ ਤਹਾਂ ਤੋਂ ਲਾਣ ਆਇਆ ਵਾ। ਉਹ ਹੁਣ ਵੋਟ ਕਾਰਡ ਵੀ ਨਹੀਂ ਬਦਲੀ ਜਾਂਦੀ।
ਨਾਲੇ ਕਹਿੰਦੇ ਸੀ ਪੈਨਸ਼ਨ 2500 ਕਰ ਦੇਣਗੇ, ਹੁਣ ਕਿੰਨੀ ਆਉਂਦੀ ਆ?
1500 ਆਉਂਦੀ ਹੈ ਜੀ।
ਤੇ 2500 ਨਹੀਂ ਕੀਤੀ ਫਿਰ?
ਨਹੀਂ ਜੀ।
ਕਿਉਂਕਿ ਉਹ ਤਾਂ ਪਹਿਲਾਂ ਹੀ ਕਹਿੰਦੇ ਸੀ, ਕਿਉਂ ਨਹੀਂ ਕੀਤੀ ਫਿਰ, ਕੀ ਕਾਰਨ ਹੈ?
ਕੀ ਪਤਾ ਜੀ, ਉਹਨਾਂ ਨੂੰ ਪਤਾ, ਹੁਣ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਵੋਟਾਂ ਤਾਂ ਗਰੀਬਾਂ ਨੇ ਪਾਉਣੀਆਂ, ਪਾ ਦਿੰਦੇ ਆ। ਅਸੀਂ ਤਾਂ ਜੀ ਜਿੱਧਰ ਕਹਿੰਦੇ ਉੱਧਰ ਹੀ ਪਾ ਦਿੰਦੇ ਆ ਵੋਟ ਪਵਾ ਕੇ ਜੀ। ਜਿਹੜਾ ਕਿਹੜਾ ਕਹਿੰਦਾ ਵੀ ਤੁਹਾਨੂੰ ਆਹ ਕੰਮ ਮਿਲੂਗਾ, ਆਹ ਮਿਲੂਗਾ, ਨਾ ਤਾਂ ਸਾਨੂੰ ਨਰੇਗਾ ਦਾ ਕੰਮ ਮਿਲਦਾ ਜੀ। ਤੇ ਜੇ ਗਰੀਬਾਂ ਲਈ ਕੋਈ ਕਣਕ ਆਉਂਦੀ ਆ, ਉਹ 30 ਕਿਲੋ ਤੋਂ 15 ਕਿਲੋ ਕਰਤੀ, 15 ਕਿਲੋ ਤੋਂ 5 ਕਿਲੋ ਤੇ ਕਰਤੀ ਜੀ।
ਨਹੀਂ, ਉਹ ਤਾਂ ਕਹਿੰਦੇ ਅਸੀਂ ਘਰ ਘਰ ਰਾਸ਼ਨ ਪਹੁੰਚਾਵਾਂਗੇ, ਸਾਡੀ ਜ਼ਿੰਮੇਵਾਰੀ।
ਕਿਸੇ ਨੂੰ ਮਿਲ ਜਾਂਦੀ ਆ, ਕਿਸੇ ਨੂੰ ਨਹੀਂ ਮਿਲਦੀ ਜੀ। ਕੁਛ ਨਹੀਂ ਮਿਲਦਾ ਕਿਸੇ ਨੂੰ।
ਨਹੀਂ, 5 ਕਿਲੋ ਨਾਲ ਟਾਈਮ ਪਾਸ ਹੋਇਆ?
ਕੋਈ ਟਾਈਮ ਪਾਸ ਨਹੀਂ ਹੁੰਦਾ ਜੀ। ਜਿਹਦੇ ਹੁਣ 8-10 ਜਾਣੇ ਆ, ਉਹਦਾ 5 ਕਿਲੋ ਇੱਕ ਟਾਈਮ ਦਾ ਪੱਕਦਾ ਜੀ, ਉਹਦੇ ਨਾਲ ਕੀ ਬਣੂਗਾ ਫਿਰ? ਗਰੀਬਾਂ ਲਈ ਕੀ ਆ ਹੁਣ? ਤੇ ਅਸੀਂ ਗਰੀਬਾਂ ਨੇ ਵੋਟ ਤਾਂ ਪਾਉਣੀ ਆ, ਹੁਣ ਅਸੀਂ ਕਿਹੜਾ ਚੁੱਲ੍ਹੇ ਸਾੜ ਦੇਣਾ ਤੇ ਉਹ ਵੋਟ ਪਾਉਣੀ ਆ। ਸਾਡੀ ਵੋਟ ਦੀ ਕੋਈ ਕੀਮਤ ਨਹੀਂ ਜੀ।
ਤੇ ਹੁਣ ਬਸ ਅਸੀਂ ਇਸੇ ਲਈ ਆਏ ਆ ਵੀ ਇਹ ਇੱਕ ਧਰਨਾ ਅਸੀਂ ਇਹ ਦਿੱਤਾ ਵੀ ਇਹ ਗੁੜੀਆ ਦਾ ਆਪਣਾ ਆਈਡੀ ਚਲਾਉਣੀ ਚਾਹੀਦੀ ਆ, ਸਾਨੂੰ ਮੇਟ ਹੀ ਮਿਲਣਾ ਚਾਹੀਦਾ। ਤੇ ਬਾਕੀ ਆਹ ਜਿਹੜਾ ਬਾਈ ਗੋਰਾ ਤੇ ਜਿਹੜਾ ਇਹਦੇ ਉੱਤੋਂ ਦੀ ਕੋਈ ਪਰਚਾ ਕਰਦੇ ਆ ਵੀ ਇਹ ਇਕੱਲਾ ਜਾਊਗਾ ਜੇਲ੍ਹ, ਬਈ ਇਕੱਲਾ ਜਾ ਨਹੀਂ ਸਕਦਾ, ਅਸੀਂ ਸਾਰੇ ਇਹਦੇ ਨਾਲ ਆ। ਅਸੀਂ ਜੇ ਇਹ ਅੰਦਰ ਜਾਊਗਾ, ਅਸੀਂ ਵੀ ਸਾਰੇ ਅੰਦਰ ਹੀ ਜਾਵਾਂਗੇ। ਅਸੀਂ ਤਾਂ ਜੀ ਇਹੀ ਕਹਿੰਦੇ ਆ ਬਸ।
ਅੱਛਾ ਮਾਤਾ, ਸਰਕਾਰ ਕਹਿੰਦੀ ਸੀ ਕਿ ਸਰਕਾਰ ਤੁਹਾਡੇ ਦੁਆਰ, ਘਰੇ ਆ ਕੇ ਵੀ ਗੱਲ ਸੁਣਨ ਵਾਲਾ ਇੱਕ ਉਹਨਾਂ ਨੇ ਐਲਾਨ ਕੀਤਾ ਸੀ, ਘਰ ਘਰ ਰਾਸ਼ਨ ਦਿਆ ਕਰਾਂਗੇ, ਪੈਨਸ਼ਨ 2500 ਕਰ ਦਿਆਂਗੇ, ਹੋਇਆ ਕੋਈ ਬਦਲਾਅ ਹੁਣ?
ਨਹੀਂ ਹੋਇਆ ਜੀ। ਉਹਨਾਂ ਨੇ ਤਾਂ ਸਾਨੂੰ ਜਿਹੜੀ 30 ਕਿਲੋ ਦਿੰਦੇ ਸੀ, ਉਹ ਵੀ 5 ਕਿਲੋ ਤੇ ਲਿਆਂਦਾ। ਹਾਂ, ਤੇ ਬਾਕੀ ਬਿਜਲੀਆਂ ਦੇ ਬਿੱਲ ਗਰੀਬ ਹੈਗੇ, ਇਹਨਾਂ ਨੇ 14-14 ਹਜ਼ਾਰ ਬਿੱਲ ਘੱਲੇ ਪਏ ਆ।
ਨਹੀਂ, ਉਹ ਤਾਂ ਕਹਿੰਦੇ ਮਾਫ ਆ ਬਿਜਲੀ।
ਨਾ ਜੀ, ਜਮਾਂ ਹੀ ਸਾਨੂੰ ਬਿੱਲ 14,000 ਆਇਆ।
ਅੱਛਾ, ਘਰੇ ਕੋਈ ਵੱਡਾ ਸਾਧਨ ਤਾਂ ਨਹੀਂ, ਕੋਈ ਵੱਡੀ ਚੀਜ਼ ਤਾਂ ਨਹੀਂ ਚਲਾਉਂਦੇ?
ਨਹੀਂ ਨਹੀਂ ਜੀ, ਮੋਟਰਸਾਈਕਲ ਹੀ, ਹੋਰ ਉਦੋਂ ਵੱਡੀ ਕੋਈ
ਨਹੀਂ, ਕੋਈ ਫਰਿੱਜ, ਕੋਈ ਕੂਲਰ, ਵੱਡੀ ਵੱਡੀ ਚੀਜ਼ ਤਾਂ ਨਹੀਂ, ਕੋਈ ਏਸੀ ਉਸੀ ਤਾਂ ਨਹੀਂ ਹੈਗਾ?
ਨਹੀਂ ਜੀ ਨਹੀਂ, ਐਸੀ ਹੈ ਨਹੀਂ। ਫਰਿੱਜ ਤਾਂ ਹੈਗੀ ਆ। ਉਹ ਤਾਂ ਹੁਣ ਪਾਣੀ ਤੁਹਾਨੂੰ ਵੀ ਪਤਾ ਗਰਮੀ ਦੇ ਵਿੱਚ ਪੀਣਾ ਹੀ ਆ। ਹਾਂ।
ਨਹੀਂ, ਉਹ ਤਾਂ ਕਹਿੰਦੇ ਬਿਜਲੀ ਦਾ ਜ਼ੀਰੋ ਬਿੱਲ ਆਇਆ ਸਾਡਾ ਤਾਂ, ਉਹ ਤਾਂ ਪੋਸਟਰ ਆਏ ਭਗਵੰਤ ਮਾਨ ਨੇ।
ਨਹੀਂ ਜੀ, ਸਾਨੂੰ 14,000 ਬਿੱਲ ਹੁਣ ਆਇਆ ਪਿੱਛੇ ਜਿਹੇ। ਉਵੇਂ ਸਾਡਾ ਬਿੱਲ ਘਰੇ ਪਿਆ।
ਨਹੀਂ, ਤੁਸੀਂ ਕਿਹਾ ਨਹੀਂ ਅਧਿਕਾਰੀਆਂ ਨੂੰ ਵੀ ਸਰਕਾਰ ਤਾਂ ਕਹਿੰਦੀ ਮਾਫ ਆ ਬਿੱਲ?
ਕਿਹਾ ਜੀ, ਉਹ ਕਹਿੰਦੇ ਭਰੋ, ਸਾਨੂੰ ਕਹਿ ਦਿੰਦੇ ਭਰੋ, ਉਹ ਆ ਜਾਂਦੇ ਬਿੱਲ ਕੱਟਣ ਮੀਟਰ। ਤਾਂ ਮੀਟਰ ਕੱਟਣ ਆ ਜਾਂਦੇ।
ਨਹੀਂ, ਅੱਜ ਜਿਹੜਾ ਤੁਸੀਂ ਇਹ ਧਰਨਾ ਮਾਰਿਆ, ਇਹਦੇ ਵਿੱਚ ਜਿਹੜਾ ਤੁਹਾਡੇ ਆਗੂ ਤੇ ਪਰਚਾ ਹੋਇਆ, ਕੀ ਮੰਗ ਕਰਦੇ ਹੋ ਫਿਰ?
ਮੰਗ ਅਸੀਂ ਇਹੋ ਹੀ ਕਰਦੇ ਹਾਂ, ਅਸੀਂ ਉਹਦੇ ਨਾਲ ਬਰਾਬਰ ਖੜੇ, ਜੇ ਉਹ ਅੰਦਰ ਜਾਊ ਤਾਂ ਅਸੀਂ ਵੀ ਨਾਲ ਹੀ ਅੰਦਰ ਜਾਵਾਂਗੇ। ਜਦੋਂ ਉਹ ਸਾਡੇ ਮਾਰਾ ਮਰਦਾ ਵਿਚਾਰਾ, ਅਸੀਂ ਵੀ ਨਾਲ।
ਬੀਬੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਝੱਖੜ ਵਾਲਾ ਜੀ।
ਝੱਖੜ, ਇੱਕ ਉਸੇ ਪਿੰਡ ਤੋਂ ਹੀ ਹੋ ਤੁਸੀਂ?
ਹਾਂਜੀ, ਉਸੇ ਪਿੰਡ।
ਨਰੇਗਾ ਦਾ ਕੰਮ ਸਾਲ ਦੇ ਵਿੱਚ 100 ਦਿਨ ਮਿਲਣਾ ਹੁੰਦਾ, ਤੁਹਾਨੂੰ ਕਿੰਨੇ ਦਿਨ ਮਿਲਦਾ?
ਸਾਨੂੰ ਤਾਂ 6 ਦਿਨ ਕਰਕੇ ਕੰਮ ਤੇ ਮੁੜ ਕੇ ਆਉਂਦਾ ਹੀ ਨਹੀਂ ਕੰਮ ਤੇ, ਬੰਦ ਕਰ ਦਿੰਦੇ ਮੁੜ ਕੇ।
ਨਹੀਂ, ਸਰਕਾਰ ਤਾਂ ਕਹਿੰਦੀ ਸੀ ਵੀ ਸਕੀਮ ਦੇ ਤਹਿਤ ਪੂਰੀਆਂ ਸਕੀਮਾਂ ਚੱਲਣਗੀਆਂ, ਘਰ ਘਰ ਰਾਸ਼ਨ ਮਿਲਿਆ ਕਰੂ, ਪੈਨਸ਼ਨ 2500 ਹੋ ਜੂ, ਇਹਨਾਂ ਦੇ ਵਿੱਚੋਂ ਕੁਝ ਮਿਲਿਆ ਤੁਹਾਨੂੰ?
ਕੁਛ ਨਹੀਂ ਮਿਲਿਆ ਜੀ। ਸਾਡੇ ਤਾਂ ਜਿਹੜੇ ਪ੍ਰੂਫ ਹੈਗੇ, ਉਹ ਵੀ ਆਂਦੇ ਸਹੀ ਕਰਾਓ ਤਾਂ ਫੇਰ ਤੁਹਾਨੂੰ ਮਿਲਣਗੇ ਉਹ। ਹੁਣ ਆਂਦੇ ਕਿ ਜਨਮ ਪੱਤਰੀ ਲਿਆਓ, ਜਨਮ ਪੱਤਰੀ ਕਿੱਥੋਂ ਲਿਆਈਏ ਅਸੀਂ?
ਕਾਹਦੀ ਜਨਮ ਪੱਤਰੀ ਮੰਗਦੇ?
ਵੀ ਆ ਪ੍ਰੂਫ ਸਹੀ ਕਰਨ ਦੇ।
ਅੱਛਾ।
ਜਨਮ ਪੱਤਰੀ ਹੁਣ ਅਨਪੜ੍ਹ ਹੈਗੇ, ਜਾ ਕੇ ਸਕੂਲ ਦਾ ਲਿਆਓ, ਅਸੀਂ ਤਾਂ ਅਨਪੜ੍ਹ ਹੈਗੇ।
ਨਹੀਂ, ਸਰਕਾਰ ਤਾਂ ਕਹਿੰਦੀ ਸੀ ਵੀ ਜਿਹੜਾ ਵੀ ਤੁਹਾਡਾ ਕੋਈ ਰੌਲਾ ਹੋਊਗਾ, ਸਾਡਾ ਐਮਐਲਏ ਪਿੰਡ ਦੇ ਵਿੱਚ ਆ ਕੇ ਤੁਹਾਡੀਆਂ ਦੁੱਖ ਤਕਲੀਫਾਂ ਸੁਣਿਆ ਕਰੂ ਸੱਥ ਦੇ ਵਿੱਚ ਬਹਿ ਕੇ। ਅਮੋਲਕ ਆ ਇੱਥੋਂ ਤੁਹਾਡੇ ਐਮਐਲਏ, ਜਾਂਦਾ ਪਿੰਡ ਪੁੰਡ ਦੇ ਵਿੱਚ?
ਨਾ ਜੀ, ਕੁਛ ਨਹੀਂ ਆਉਂਦਾ ਜਾਂਦਾ ਸਾਡੇ ਤਾਂ ਪਿੰਡ 'ਚ। ਨਸ਼ਾ ਤਾਂ ਵਾਧੂ ਜਾਂਦਾ ਹੈਗਾ।
ਅੱਛਾ।
ਹਾਂ, ਮੋਲਕ ਤੇ ਸਾਰੀ ਜੈਤੋ ਤੋਂ ਲੈ ਕੇ ਜਾਂਦੇ ਜਵਾਕ ਜਲੇ, ਨਿੱਕੇ ਨਿੱਕੇ ਲੱਗੇ ਪਏ ਨਸ਼ਾ ਕਰਨ।
ਤੇ ਸਰਕਾਰ ਤਾਂ ਕਹਿੰਦੀ ਸੀ ਅਸੀਂ ਮਹੀਨਿਆਂ 'ਚ ਹੀ ਨਸ਼ਾ ਬੰਦ ਕਰ ਦਿਆਂਗੇ।
ਓਏ ਸਾਲਾਂ 'ਚ ਨਹੀਂ ਹੋਇਆ ਤਾਂ ਮਹੀਨਿਆਂ 'ਚ ਕਿੱਥੋਂ ਕਰ ਦੇਣਗੇ? ਹਾਂ, 2.5 ਸਾਲ ਹੋ ਗਏ ਉਹਨੂੰ। ਕਿੱਥੋਂ ਕਰ ਦੂਗਾ?
ਉਹ ਤਾਂ ਕਹਿੰਦੇ ਸੀ ਬਦਲਾਅ ਲਿਆਂਦਾ।
ਬਦਲਾਅ ਨਸ਼ੇ ਦਾ ਲਿਆਂਦਾ ਉਹਨਾਂ ਨੇ।
ਹਾਂ।
ਹੋਰ ਬਦਲਾਅ ਤਾਂ ਉਹਨਾਂ ਨੂੰ ਕਰਨਾ ਹੀ ਨਹੀਂ ਆਇਆ, ਨਸ਼ੇ ਦਾ ਆ ਗਿਆ।
ਕਰਨ ਲੱਗ ਗਏ ਜੀ ਬੱਚੇ।
ਹਾਂ।
ਹਾਂਜੀ।
ਬੇਰੁਜ਼ਗਾਰੀ ਫਿਰਦੇ ਆ ਬੱਚੇ, ਨਸ਼ਾ ਬਹੁਤ ਕਰਦੇ ਆ, ਟੀਕੇ ਲਾਉਂਦੇ ਆ ਜੀ, ਚਿੱਟਾ ਖਾਂਦੇ ਆ, ਬਹੁਤ ਬੁਰਾ ਹਾਲ ਆ ਸਾਡਾ ਤਾਂ।
ਇਹ ਤਾਂ ਕਹਿੰਦੇ ਅਸੀਂ ਨੌਕਰੀਆਂ ਹੀ ਬਹੁਤ ਦੇ ਦਿੱਤੀਆਂ।
ਨਾ ਜੀ, ਬੇਰੁਜ਼ਗਾਰੀ ਫਿਰਦੇ 12-12 ਪੜ੍ਹ ਕੇ।
ਝੋਨਾ ਲਾਉਂਦੇ ਫਿਰਦੇ।
ਸਾਡੇ ਮੇਰੇ ਤਿੰਨੇ ਬੱਚੇ ਵਿਚਾਰੇ ਦਿਹਾੜੀਆਂ ਕਰਦੇ ਆ ਜੀ। ਹਾਂ, ਕੋਈ ਕਿਸੇ ਨੂੰ ਨੌਕਰੀ ਨਹੀਂ ਮਿਲਦੀ।
ਦਿੰਦੇ ਗਰੀਬਾਂ ਨੂੰ ਕੌਣ ਪੁੱਛਦਾ ਹੈਗਾ?
ਕਿਵੇਂ?
ਆਪਦਿਆਂ ਨੂੰ ਦਿੰਦੇ ਨੌਕਰੀਆਂ, ਗਰੀਬਾਂ ਨੂੰ ਕੌਣ ਪੁੱਛਦਾ? ਗਰੀਬਾਂ ਨੂੰ ਤਾਂ ਸਾਡੇ ਤੇ ਝੱਖੜਾਂ 'ਚ ਕੋਈ ਵੀ ਨਹੀਂ ਲੱਗਿਆ ਨੌਕਰੀ ਤੇ।